ਕੀ ਹੋ ਗਿਆ? ਧੁੱਪ ਆ ਗਈ ਕਾਕੇ ਨੂੰ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਧੁੱਪ ਆ ਗਈ ਇਹਦੇ ਬੱਚੇ ਨੂੰ, ਧੁੱਪ ਆ ਗਈ, ਧੁੱਪ ਆ ਗਈ ਭਾਈ ਇਹਨੂੰ। ਸ਼ਾਮੇ ਜਾਣਾ ਜੱਦਾ ਸੁੱਤਾ ਪਿਆ ਦੀ ਇੱਥੇ। ਆ ਜਾ ਭੱਜਿਆ, ਖੇਲ ਲਾ, ਖੇਲਣਾ ਨਹੀਂ? ਇੱਧਰ ਨੂੰ ਆ ਜਾ। ਉਹ ਗੁਰੂ ਇੱਧਰ ਆ ਜਾ, ਇੱਧਰ ਆ ਜਾ। ਭੱਜਣਾ, ਭੱਜ ਕੇ ਥੱਕ ਜਾਂਦੇ ਆ। ਆ ਜਾ ਉਰੇ, ਆ ਜਾ ਉਰੇ ਬੰਦਾ। ਕਿੱਥੇ ਜਾਣਾ? ਉੱਤੇ ਹੀ ਚੜਦਾ ਦੇਖ ਲੈ। ਹਾਂ ਕੱਟਾ ਕੋਹਾ। ਉਧਰ ਵੀ ਕਰਤਾ ਮਿੱਠੀ ਨੇ। ਮਿੱਠੀਏ ਤੂੰ ਕਦੇ ਉੱਧਰ ਕਦੇ ਉੱਧਰ, ਤੇਰੀ ਇੱਕ ਸੀਟ ਹੈ ਨਹੀਂ। ਹੋ ਇੱਧਰ ਉਧਰ ਰੋਜ਼ ਪਾਥੀਆਂ ਚੜ ਜਾਂਦਾ, ਇਹਨੂੰ ਹੋਰ ਕੋਈ ਕੰਮ ਹੀ ਨਹੀਂ। ਤੂੰ ਤਾਂ ਹੱਥ ਲਵਾ ਲਾ। ਇਹ ਤਾਂ ਥਾਪੀ ਮਾਰ ਕੇ ਚੋਦਿਆ ਕਰਾਂਗੇ ਨਾ। ਸੁਧਰ ਜਾ, ਸੁਧਰ ਜਾ, ਸੁਧਰ ਜਾ। ਉਈ, ਇੱਕ ਵਾਰੀ ਚੱਕ ਕੇ ਸਿੰਘਾਂ ਤੇ ਮਾਰੂ। ਜਾ ਕੱਖ ਖਾ ਲਾ, ਮੈਂ ਤੈਨੂੰ ਕੁਛ ਨਹੀਂ ਕਹਿੰਦੀ।
ਸਤਿ ਸ੍ਰੀ ਅਕਾਲ ਜੀ।
ਕੈਮਰੇ ਦੇ ਪਿੱਛੋਂ ਕਹਿੰਦੇ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ। ਹਾਂਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਅੱਜ ਦੇ ਵਲੌਗ ਦੇ ਵਿੱਚ
ਆਪਣੇ ਆ ਗਿਆ ਦੋ ਮੈਂਬਰਾਂ ਦਾ ਵੀਜ਼ਾ।
ਖੁਸ਼ੀ ਦੀ ਵੀ ਗੱਲ ਆ ਤੇ ਮੇਰੇ ਲਈ ਤਾਂ ਉਦਾਸੀ ਦੀ ਗੱਲ ਆ।
ਉਹ ਬਾਹਰ ਜਾਣ ਲਈ ਤਿਆਰ ਨੇ।
ਅੱਜ ਮੇਰਾ ਮਨ ਨਹੀਂ ਅੱਜ ਖੁਸ਼ ਜਿਹਾ ਨਹੀਂ ਹੈਗਾ ਹਨਾ, ਪਤਾ ਨਹੀਂ ਸਮਝ ਨਹੀਂ ਲੱਗਦੀ ਕੁਛ ਦਿਮਾਗ ਨੂੰ ਹਨਾ, ਐਂ ਹੀ ਕੁਛ ਹੋਰ ਤਰ੍ਹਾਂ ਹੋਈ ਜਾਂਦਾ। ਤੇ ਹਾਲੇ ਤੱਕ ਮੈਂ ਕੰਮ ਵੀ ਅੱਧ ਪਚੱਧਾ ਜਿਹਾ ਹੀ ਕਰਿਆ, ਕਰਿਆ ਨੀਗਾ, ਬਸ ਵਲੌਗ ਬਣਾਉਣ ਬੈਠ ਗਈ। ਪਿਛਲੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਮੂੰਹ ਧੋਈਏ ਨਾ ਧੋਈਏ ਵਲੌਗ ਬਣਾ ਲਓ, ਠੀਕ ਹੈ ਜੀ। ਅੱਜ ਤੁਹਾਨੂੰ ਦੱਸਦੇ ਹਾਂ ਵੀ ਅੱਜ ਆਪਣੇ ਦੋ ਮੈਂਬਰਸ ਦਾ ਜਿਹੜਾ ਵੀਜ਼ਾ ਆ ਗਿਆ, ਦੋ ਮੈਂਬਰ ਦਾ, ਫੈਮਿਲੀ ਮੈਂਬਰਸ ਨੇ ਆਪਣੇ, ਉਹਨਾਂ ਦਾ ਵੀਜ਼ਾ ਆ ਗਿਆ। ਤੇ ਅੱਜ ਸ਼ਾਇਦ ਅੱਜ ਜਾਂ ਕੱਲ੍ਹ ਨੂੰ ਹਨਾ ਵੀ ਉਹ ਚਲੇ ਜਾਣ। ਤੇ ਲੱਗਦਾ ਤਾਂ ਔਖਾ ਆ, ਪਤਾ ਨਹੀਂ ਲੋਕ ਕਿੱਦਾਂ ਦੇ ਆ ਜਿਹੜੇ ਹਨਾ, ਮੈਨੂੰ ਸਮਝ ਨਹੀਂ ਲੱਗਦੀ ਵੀ ਹਨਾ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਆ ਜਾਂ ਹੋਰ ਆਪਣੇ ਫੈਮਿਲੀ ਮੈਂਬਰਸ ਜਿਹੜੇ ਬਾਹਰ ਚਲੇ ਜਾਂਦੇ ਆ ਹਨਾ, ਕਿਵੇਂ ਲੋਕ ਉਹ ਕਿੱਦਾਂ ਸਰਵਾਈਵ ਕਰਦੇ ਆ ਮੈਨੂੰ ਨਹੀਂ ਪਤਾ। ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਤਾਂ ਬਹੁਤ ਔਖਾ ਲੱਗਦਾ ਆ ਹਨਾ, ਵੀ ਮੈਂ ਤਾਂ ਸੋਚ ਕੇ ਵੀ ਡਰ ਜਿਹਾ ਲੱਗਦਾ ਹਨਾ ਵੀ ਦੋ ਮੈਂਬਰਾਂ ਨੇ ਚਲੇ ਜਾਣਾ, ਬੜਾ ਔਖਾ ਲੱਗਦਾ ਮੈਨੂੰ। ਹੁਣ ਇਹ ਵੀ ਨਹੀਂ ਸਮਝ ਵੀ ਨਹੀਂ ਲੱਗਦੀ ਮੈਂ ਤੁਹਾਡੇ ਨਾਲ ਗੱਲ ਵੀ ਕਿਵੇਂ ਕਰਾਂ ਹਨਾ, ਅੰਦਰੋਂ ਕੋਈ ਗੱਲ ਹੀ ਨਹੀਂ ਆਉਂਦੀ ਹੈਗੀ ਅੰਦਰ। ਅੱਜ ਮੈਂ ਹੁਣ ਸਵੇਰ ਦੀ ਵੀ ਮੈਂ ਬੋਲੀ ਨਹੀਂ, ਇਹਨਾਂ ਨਾਲ ਵੀ ਬੋਲੀ ਨਹੀਂ ਹੈਗੀ। ਮੈਂ ਪਹਿਲਾਂ ਆਪਦੀ ਮੇਰੀ ਕੱਲ੍ਹ ਦੀ ਜਿਹੜੀ ਵੀਡੀਓ ਲਟਕਦੀ ਪਈ ਸੀਗੀ ਉਹਨੂੰ ਉਹ ਬਣਾਈ, ਉਹ ਵੀਡੀਓ ਦੇ ਵਿੱਚ ਤੁਸੀਂ ਐਂਡ 'ਤੇ ਦੇਖਿਆ ਹੋਣਾ ਵੀ ਪਹਿਲਾਂ ਤਾਂ ਮੇਰੀ ਜਿਹੜੀ ਮਤਲਬ ਵੀ ਪਹਿਲਾਂ ਇੱਕ ਦਿਨ ਪਹਿਲਾਂ ਦੀ ਵੀਡੀਓ ਬਣੀ ਹੋਈ ਸੀ, ਜਿਹੜੀ ਅੱਜ ਮੈਂ ਉਹਦਾ ਵੀਡੀਓ the and ਕਰਿਆ ਉਹ ਅੱਜ ਕਰਿਆ ਹਨਾ। ਤੇਲ ਦੀ ਰੈਮੇਡੀ ਦਿੱਤੀ ਹੈ ਜਿਹੜੇ ਬਲੌਗ ਦੇ ਵਿੱਚ, ਇਸ ਤੋਂ ਪਹਿਲਾਂ ਜਿਹੜਾ ਬਲੌਗ ਤੁਸੀਂ ਦੇਖ ਲਿਆ ਹਨਾ, ਤੇ ਉਹਦੇ ਵਿੱਚ ਵੀ ਐਂਡ 'ਤੇ ਦੇਖਿਓ ਵੀ ਮੈਨੂੰ ਮੂੰਹ ਨਾ ਮੱਥਾ, ਮੈਂ ਉੱਦਾਂ ਹੀ ਵੀਡੀਓ ਬਣਾ ਲਈ, ਮੇਰਾ ਮਨ ਨਹੀਂ ਸੀਗਾ ਹਨਾ ਸਵੇਰ ਦਾ, ਅੱਜ ਪਤਾ ਨਹੀਂ ਮਨ ਉਦਾਸ ਜਿਹਾ ਆ ਹਨਾ। ਹੁੰਦਾ ਤਾਂ ਹੈਗਾ ਆ, ਜਾਣ ਵਾਲਿਆਂ ਨੇ ਛੱਡ ਕੇ ਚਲੇ ਜਾਣਾ ਹਨਾ, ਮੈਨੂੰ ਨਹੀਂ ਲੱਗਦਾ ਉਹਨਾਂ ਦੀ ਸਿਹਤ 'ਤੇ ਕੋਈ ਫਰਕ ਆ, ਕਿਉਂਕਿ ਉਹ ਤਾਂ ਨਵੀਂ ਥਾਂ ਜਾਣ ਲਈ ਬਹੁਤ ਖੁਸ਼ ਨੇ, ਵਾਹਿਗੁਰੂ ਉਹਨਾਂ ਨੂੰ ਖੁਸ਼ ਵੀ ਰੱਖੇ ਹਨਾ ਹਮੇਸ਼ਾ। ਜਿੱਥੇ ਦਾ ਜਿਵੇਂ ਕਹਿੰਦੇ ਦਾਣਾ ਪਾਣੀ ਲਿਖਿਆ ਉੱਥੇ ਦਾ ਚੁਗ ਹੀ ਲੈਣਾ, ਜਿੱਥੇ ਦਾ ਆਪਣਾ ਅੰਨ ਜਲ ਲਿਖਿਆ ਹੁੰਦਾ ਆਪਾਂ ਉੱਥੇ ਹਰ ਹਾਲ 'ਚ। ਜੇ ਮੇਰਾ ਹੁਣ ਮੈਂ ਇੱਥੇ ਬੈਠੀ ਹਾਂ, ਜੇ ਮੈਨੂੰ ਕਿਤੇ ਹੋਰ ਦਾ ਦਾਣਾ ਪਾਣੀ ਮੇਰਾ ਲਿਖਿਆ, ਹੁਣੇ ਫੋਨ ਆ ਗਿਆ ਜਾਂ ਮੈਨੂੰ ਹੁਣੇ ਜਾਣਾ ਪੈ ਗਿਆ, ਮੈਂ ਉਹ ਦਾਣਾ ਪਾਣੀ ਖਿੱਚ ਕੇ ਲੈ ਕੇ ਜਾਂਦਾ ਹੁੰਦਾ ਆਪਾਂ ਨੂੰ ਹਨਾ। ਤੇ ਉਹਨਾਂ ਦਾ ਦਾਣਾ ਪਾਣੀ ਜਿਹੜਾ ਜਿੱਥੇ ਦਾ ਲਿਖਿਆ ਹੋਇਆ ਉਹਨਾਂ ਨੇ ਉੱਥੇ ਚਲੇ ਜਾਣਾ ਆ। ਪਰ ਮਗਰਲਿਆਂ ਨੂੰ ਔਖਾ ਹਨਾ, ਵੀ ਉਹਨਾਂ ਨੂੰ ਉੱਥੇ ਜਾ ਕੇ ਥੋੜ੍ਹਾ ਜਿਹਾ ਸਰਵਾਈਵ ਕਰਨਾ ਤਾਂ ਔਖਾ ਲੱਗੂਗਾ ਹੀ ਹਨਾ।
ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਸਾਰਾ ਕੁਝ ਸਹੀ ਕਰ ਦੇਣ ਹਨਾ, ਵੀ ਉਹ ਉੱਥੇ ਜਾ ਕੇ ਉਹ ਵੀ ਜੀਅ ਲਾ ਲੈਣ ਤੇ ਆਪਣਾ ਵੀ ਜੀਅ ਲੱਗੇ। ਪਰ ਲੱਗੂਗਾ ਤਾਂ ਔਖਾ ਹੀ। ਤੁਹਾਡਾ ਲੱਗ ਜੂ?
ਔਖਾ ਹੀ ਲੱਗੂ। ਮੈਂ ਤਾਂ ਕੱਲ੍ਹ ਹੀ ਹੱਥ ਨੇ ਪਾਣੀ ਦਾ ਗਲਾਸ ਪੀਤਾ।
ਔਖਾ ਲੱਗ। ਹਾਂ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਵੀਜ਼ਾ ਆ ਗਿਆ ਨਾ, ਲੋਕ ਖੁਸ਼ੀ 'ਚ ਭੰਗੜੇ ਪਾਉਂਦੇ ਆ ਤੇ ਇਹ ਕਹਿੰਦੇ ਜੁਝਾਰ ਨੂੰ, ਕਹਿੰਦੇ ਮੈਨੂੰ ਤਾਂ ਪੁੱਤ ਪਾਣੀ ਲਿਆ ਕੇ ਦੇ। ਇਹ ਕਹਿੰਦੇ, ਜੁਝਾਰ ਕਹਿੰਦਾ ਡੈਡੀ ਤੁਹਾਨੂੰ ਕੀ ਹੋ ਗਿਆ, ਖੁਸ਼ੀ ਦੀ ਗੱਲ ਆ। ਕਹਿੰਦੇ ਨਹੀਂ, ਮੈਨੂੰ ਤਾਂ ਪਾਣੀ ਲਿਆ ਦੇ। ਕੀ ਪਤਾ ਹੁਣ ਸਮਝ ਨਹੀਂ ਲੱਗਦੀ। ਚਲੋ ਦੇਖਦੇ ਹਾਂ, ਕੰਮ ਕਰਦੇ ਹਾਂ ਆਪਾਂ ਥੋੜ੍ਹਾ ਜਿਹਾ, ਮੈਂ ਕੰਮ ਕਰ ਲਵਾਂ ਤੇ ਕੰਮ ਸਮਝ ਨਹੀਂ ਲੱਗਦੀ ਹੈਗੀ। ਕੰਮ ਅੱਜ ਟਾਈਮ ਤਾਂ ਹੁਣ ਬਹੁਤ ਹੋ ਗਿਆ, ਦੁਪਹਿਰ ਦਾ ਟਾਈਮ ਹੋਇਆ ਪਿਆ ਹਨਾ, ਤੇ ਬੱਚੇ ਸਕੂਲ ਚਲੇ ਗਏ, ਮੈਂ ਆਪਦਾ ਕਿਚਨ ਵਗੈਰਾ ਸਾਫ਼ ਕਰ ਲਿਆ ਤੇ ਬਾਕੀ ਵੀ ਕੰਮ ਬਾਹਰਲੇ ਵੀ ਕਰ ਲਏ।
ਪੈਕਿੰਗ ਕਰੋ ਸ਼ੁਰੂ।
ਪੈਕਿੰਗ ਸ਼ੁਰੂ ਕਰਨੀ ਆ ਤੇ ਅੱਜ ਮੈਂ ਕੱਪੜੇ ਵੀ ਨਹੀਂ ਧੋਏ ਤੇ ਕੱਪੜੇ ਆਪਣੀ ਮਸ਼ੀਨ ਖਰਾਬ ਆ ਤੇ ਦੇਖੋ ਹੁਣ ਮਸ਼ੀਨ ਦੇ ਵੀ ਉਹਦੀ ਰਬੜ ਜਿਹੀ ਖਰਾਬ ਹੋ ਗਈ, ਉਹ ਵੀ ਲਿਆ ਕੇ ਪਾਉਣੀ ਆ। ਉਹ ਵੀ ਕੱਲ੍ਹ ਮੁੰਡੇ ਸੱਦੇ ਸੀਗੇ, ਉਹ ਵੀ ਖੋਲ੍ਹ ਕੇ ਚਲੇ ਗਏ।
ਜੁਝਾਰ ਦੀਆਂ ਕਿਤਾਬਾਂ।
ਤੇ ਹਾਲੇ ਤੱਕ ਜੁਝਾਰ ਦੇ ਇੰਨੇ ਦਿਨ ਹੋ ਗਏ ਸਕੂਲ ਜਾਂਦੇ ਨੂੰ, ਮੇਰੇ ਖਿਆਲ ਅੱਜ 15-16 ਦਿਨ ਹੋ ਗਏ ਜੁਝਾਰ ਨੂੰ ਸਕੂਲ ਜਾਂਦੇ ਨੂੰ, ਤੇ ਉਹਦੀਆਂ ਹਾਲੇ 4 ਬੁੱਕਸ ਰਹਿੰਦੀਆਂ ਨੇ, ਉਹ ਨਹੀਂ ਮਿਲੀਆਂ। ਉਹ ਰੋਜ਼ ਰੌਲਾ ਪਾਉਂਦਾ ਬੁੱਕਸ ਲਿਆ ਦਿਓ। ਪਤਾ ਨਹੀਂ ਇਸ ਵਾਰ ਕੀ ਆ, ਪਤਾ ਨਹੀਂ ਸਿਲੇਬਸ ਚੇਂਜ ਹੋਇਆ, ਪਤਾ ਨਹੀਂ ਕੀ ਹੋਇਆ, ਸਮਝ ਨਹੀਂ ਲੱਗਦੀ ਹੈਗੀ ਹੈ ਨਾ। ਸਿਲੇਬਸ ਚੇਂਜ ਆ
ਚੇਂਜ ਆ ਚਾਰ ਕਿਤਾਬਾਂ ਮੈਂ ਕਹਿੰਦਾ।
ਪੂਰਾ ਸਿਲੇਬਸ ਚੇਂਜ ਆ ਜਾਂ ਅੱਧ ਵਿੱਚ ਅੱਧਾ ਚੇਂਜ ਆ?
ਪੂਰਾ ਹੀ ਚੇਂਜ ਆ ਜੀ, ਹੱਥ ਪਚੱਧਾ ਕਿਵੇਂ ਆਊ?
ਨਹੀਂ ਫਿਰ ਕਈ ਬੱਚਿਆਂ ਨੇ ਪੁਰਾਣੀਆਂ ਬੁੱਕਸ ਲੈ ਲਈਆਂ ਜਿਨ੍ਹਾਂ ਜਿਨ੍ਹਾਂ ਨੂੰ ਮਿਲੀਆਂ। ਮੈਂ ਤਾਂ ਯਾਰ ਨੂੰ ਕਿਹਾ ਸੀ, ਮੈਂ ਪੁੱਛ ਕੇ ਪਤਾ ਕਰ ਲਾ। ਔਨਲਾਈਨ ਕਹਿੰਦਾ ਸੀ ਐਮਾਜ਼ੋਨ ਤੋਂ, ਕਹਿੰਦਾ ਮੰਗਵਾ ਲੈਂਦੇ ਆ। ਐਮਾਜ਼ੋਨ 'ਤੇ ਉਹਨੇ ਦੇਖੀਆਂ ਵੀ ਆ ਵੀ ਹੈਗੀਆਂ ਨੇ ਬੁੱਕਸ ਹੈ ਨਾ। ਪਤਾ ਨਹੀਂ, ਦੇਖਦੇ ਆ ਫਿਰ ਅੱਜ, ਜੇ ਤਾਂ ਅੱਜ ਮਿਲ ਗਈਆਂ ਬਾਜ਼ਾਰ 'ਚੋਂ ਤੇ ਫਿਰ ਲਿਆ ਦੇਣਗੇ, ਨਹੀਂ ਤਾਂ ਫਿਰ ਔਨਲਾਈਨ ਮੰਗਵਾਉਣੀਆਂ ਪੈਣਗੀਆਂ। ਦੇਖਦੇ ਆ ਪਤਾ ਕਰਕੇ, ਔਖਾ ਆ ਨਾ। ਮੈਡਮ ਜਿਹੜੀਆਂ ਨੇ ਉਹ ਸਿਲੇਬਸ ਕਰਵਾਈ ਜਾਂਦੇ ਨੇ, ਬੱਚੇ ਨੂੰ ਸਮਝ ਕੁਛ ਨਹੀਂ ਲੱਗਦੀ। ਜਿੰਨੀ ਦੇਰ ਆਪਣੇ ਕੋਲ ਬੁੱਕ ਨਹੀਂ ਆਉਂਦੀ, ਉਨੀ ਦੇਰ ਆਪਾਂ ਨੂੰ ਕੀ ਪਤਾ ਲੱਗਣਾ ਵੀ ਇਹ ਕੀ ਆ ਕੀ ਨਹੀਂ। ਕੁਐਸਚਨ ਕਰਵਾਈ ਜਾਂਦੇ ਜਦੋਂ ਤੱਕ ਲੈਸਨ ਰੀਡ ਕਹਿੰਦਾ ਜੁਝਾਰ, ਕਹਿੰਦਾ ਮੰਮਾ ਜਦੋਂ ਕੋਲ ਬੁੱਕ ਨਹੀਂ ਹੁੰਦੀ ਮੈਡਮ ਲੈਸਨ ਰੀਡ ਕਰਵਾ ਦਿੰਦੇ ਆ, ਕਹਿੰਦਾ ਮੇਰੇ ਤਾਂ ਸਿਰ ਦੇ ਉੱਤੇ ਜੀ ਉਹ ਲੰਘ ਜਾਂਦਾ ਸਾਰਾ ਕੁਛ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ ਮੈਡਮ।
ਨਾਲ ਦੇ ਨਾਲ ਪੜ੍ਹ ਲਿਆ ਕਰੇ।
ਕੁੱਲ 6-7 ਬੱਚਿਆਂ ਕੋਲ ਬੁੱਕਸ ਨੇ। ਇਹ ਮੇਰੇ ਖਿਆਲ ਨਾਲ 47-48 ਬੱਚੇ ਹੋ ਗਏ ਕਲਾਸ ਦੇ ਵਿੱਚ।
ਫਿਰ ਜੋਟਾ ਬਣ ਜਾਵੇ ਪੰਜ ਪੰਜ ਦਾ।
ਪੰਜ ਪੰਜ ਦੇ ਝੋਟੇ ਨੂੰ ਉਹ ਕਿਤੇ ਕਿਤੇ ਖੁੱਲੇ ਹਾਲ 'ਚ ਬੈਠੇ ਨੇ, ਦੋ ਦੋ ਤਾਂ ਉਹ ਨੇ ਡੈਕਸ, ਦੋ ਦੋ ਬੱਚੇ ਬੈਠ ਸਕਦੇ ਆ ਉਹਨਾਂ ਦੇ।
ਅਲੀ ਜੋ ਭਰਾ ਉਹ ਜਦ ਅੱਖਰ ਪੜ੍ਹਾਉਂਦੀ ਹੈ ਦਿਮਾਗ 'ਚ ਰੱਖਦਾ, ਉਹ ਫਿਰ ਪਤਾ ਨਹੀਂ ਲੱਗਦਾ।
ਹਾਂ, ਉਹ ਫਿਰ ਐਂ ਤਾਂ ਦੱਸਦਾ ਮੰਮਾ ਆਹ ਲੈਸਨ ਆਹ ਲੈਸਨ ਆ, ਬਟ ਬੁੱਕਸ ਤੋਂ ਬਿਨਾਂ ਨਹੀਂ ਪਤਾ ਲੱਗਦਾ ਵੀ ਲੈਸਨ ਕਿਹੜਾ। ਚਲੋ ਦੇਖਦੇ ਆ ਬਾਜ਼ਾਰ ਜਾ ਕੇ, ਦੇਖਦੇ ਆ। ਅੱਜ ਸ਼ੋਪਿੰਗ ਕਰਨੀ ਆ ਤੇ ਪੈਕਿੰਗ ਕਰਨੀ ਆ ਤੇ ਮਨ ਖੁਸ਼ ਵੀ ਆ, ਮਨ ਉਦਾਸ ਵੀ ਆ।
ਤੇ
ਮੇਰਾ ਤਾਂ ਉਦਾਸ ਜ਼ਿਆਦਾ ਆ। ਚਲੋ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਆ ਸ਼ਾਮ ਤੱਕ ਕੀ ਕੀ ਕਰਦੇ ਆ।
ਕਿੱਦਾਂ ਕਿੱਦਾਂ ਹਨਾ ਸਾਰਾ ਕੁਝ ਹੁੰਦਾ। ਜੁੜੇ ਰਹੋ ਵਲੌਗ ਦੇ ਨਾਲ। ਮੈਂ ਅੱਜ ਆਪਣੀ ਫੇਵਰੇਟ ਜਗ੍ਹਾ ਤੇ ਬੈਠੀ ਹਾਂ। ਇਹ ਮੇਰੀ ਸਾਰੇ ਘਰ ਦੇ ਵਿੱਚੋਂ ਆਹ ਵਾਲੀ ਜਗ੍ਹਾ ਮੇਰੀ ਫੇਵਰੇਟ ਜਗ੍ਹਾ ਹੈ। ਇੱਥੇ ਬੈਠਣਾ ਮੈਨੂੰ ਬਹੁਤ ਪਸੰਦ ਆ। ਇੱਥੇ ਬੈਠ ਕੇ ਜਦੋਂ ਮੈਂ ਇਕੱਲੀ ਹੁੰਦੀ ਹਾਂ, ਮੈਂ ਕਿਸੇ ਮੰਜੇ ਪੀੜ੍ਹੀ ਤੇ ਕਿਤੇ ਨਹੀਂ ਬੈਠਦੀ ਗੀ, ਨਾ ਕਿਤੇ ਹੋਰ ਜਾਵਾਂ। ਜੇ ਮੇਰਾ ਕਿਚਨ 'ਚ ਕੰਮ ਆ ਤਾਂ ਮੈਂ ਕਿਚਨ 'ਚ ਜਾਊਂਗੀ। ਇਹ ਨਹੀਂ ਹੈਗਾ ਮੈਂ ਫ੍ਰੀ ਆ, ਜੇ ਮੈਂ ਇਕੱਲੀ ਘਰ ਆ ਵੀ ਮੈਂ ਅੰਦਰ ਚਲ ਜਾਊਂ, ਬੈੱਡ 'ਤੇ ਬਹਿ ਜਾਊਂ ਜਾਂ ਮੈਂ ਕਿਤੇ ਹੋਰ ਬਹਿ ਜਾਊਂ, ਨਾ। ਇਹ ਵਾਲੀ ਪੌੜੀਆਂ ਦੇ ਵਿੱਚ ਬੈਠਣਾ ਮੇਰੀ ਫੇਵਰੇਟ ਥਾਂ ਆ, ਇੱਥੇ ਹੀ ਬੈਠਦੀ ਹੁੰਦੀ ਹਾਂ ਮੈਂ। ਅੱਜ ਮੈਂ ਆਪਣੀ ਫੇਵਰੇਟ ਜਗ੍ਹਾ 'ਚ ਬੈਠ ਕੇ ਵਲੌਗ ਬਣਾਉਣ ਲੱਗੀ ਹਾਂ। ਚਲੋ ਜੀ, ਕਾਫੀ ਹੋ ਗਈਆਂ ਗੱਲਾਂ ਬਾਤਾਂ, ਦੇਖਦੇ ਹਾਂ ਹੁਣ ਸ਼ਾਮ ਤੱਕ ਤੁਹਾਨੂੰ ਦਿਖਾਵਾਂਗੇ ਵੀ ਕੌਣ ਜਾ ਰਿਹਾ। ਵਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ, ਕੌਣ ਆਪਣੇ ਘਰੋਂ ਜਾ ਰਿਹਾ। ਦੋ ਮੈਂਬਰ ਜਾਣਗੇ ਆਪਣੇ, ਤੇ ਦੇਖੋ ਜਾ ਕੇ ਦਿਲ ਲਾਉਂਦੇ ਆ ਜਾਂ ਨਹੀਂ ਲਾਉਂਦੇ, ਹਨਾ, ਲੱਗ ਜੂਗਾ ਪਤਾ। ਜਾਣਾ ਤਾਂ ਉਹਨਾਂ ਦਾ ਅੱਜ ਤੈਅ ਆ ਵੀ ਅੱਜ ਉਹਨਾਂ ਨੇ ਆਪਣੇ ਘਰੋਂ ਚਲੇ ਜਾਣਾ ਆ, ਹਨਾ। ਉਹ ਤਾਂ ਖੁਸ਼ ਨੇ ਮੈਨੂੰ ਲੱਗਦਾ ਦੋਨੋਂ ਜਾਣੇ, ਹਨਾ। ਚਲੋ ਬਾਕੀ ਦੇਖਦੇ ਆ। ਤੇ ਵੀਡੀਓ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਤੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਸਭ ਤੋਂ ਪਹਿਲਾਂ ਤੁਸੀਂ ਵਾਚ ਕਰੋ, ਠੀਕ ਹੈ ਜੀ। ਜੁੜੇ ਰਹੋ ਵਲੌਗ ਨਾਲ ਐਂਡ ਤੱਕ, ਮਿਲਦੇ ਹਾਂ ਥੋੜਾ ਟਾਈਮ ਤੱਕ ਤੁਹਾਨੂੰ।
ਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਜਿਹੜੇ ਪੈਕਿੰਗ ਕਰਨ, ਤੇ ਜਿਨ੍ਹਾਂ ਨੂੰ ਪ੍ਰੈਸ ਹੋਣ ਵਾਲੀ ਸੀਗੀ ਉਹ ਪਿੰਡ ਭੇਜੇ ਪ੍ਰੈਸ ਲਈ। ਤੇ ਪਿੰਡ ਵੀ ਲਾਈਟ ਨਹੀਂ ਸੀਗੀ, ਫਿਰ ਇਹ ਦੋਰਾਹੇ ਸ਼ਹਿਰ 'ਚ ਜਾ ਕੇ ਕਰਵਾ ਕੇ ਲੈ ਕੇ ਆਏ ਪ੍ਰੈਸ, ਕਿਉਂਕਿ ਲਾਈਟ ਜਿਹੜਾ ਕੱਟ ਲੱਗਦਾ ਹੈ ਨਾ ਕਣਕਾਂ ਕਰਕੇ। ਚਲੋ ਕੋਈ ਗੱਲ ਨਹੀਂ, ਉਹ ਵੀ ਠੀਕ ਆ, ਆਪਾਂ ਹੁਣ ਟਾਈਮ ਨਾਲ ਆਪਣੇ ਜਿਹੜੇ ਕੰਮ ਕਰ ਲੈਣੇ ਚਾਹੀਦੇ ਨੇ, ਹੈ ਨਾ। ਮੈਂ ਦੇਖਿਆ ਨਹੀਂ, ਧਿਆਨ ਨਹੀਂ ਦਿੱਤਾ ਹੈਗਾ ਵੀ ਕੱਟ ਲੱਗੂਗਾ। ਅਤੇ ਫਿਰ ਜਿਹੜੇ ਕੱਪੜਿਆਂ ਨੂੰ ਜ਼ਿਆਦਾ ਜ਼ਰੂਰੀ ਸੀਗੇ ਪ੍ਰੈਸ ਕਰਵਾਉਣੇ, ਹੈ ਨਾ, ਉਹ ਆਪਾਂ ਭੇਜੇ, ਇਹ ਪ੍ਰੈਸ ਕਰਵਾ ਕੇ ਲੈ ਕੇ ਆਏ।
ਪਤਾ ਨਹੀਂ ਕੀ ਹੋ ਗਿਆ, ਸਿਰ ਦੁਖਦਾ ਮੇਰਾ। ਗੋਲੀ ਵੀ ਲੈ ਲਈ ਤਾਂ ਵੀ ਹੁਣ ਮਿੰਨਾ ਮਿੰਨਾ ਜਿਹਾ ਦੁਖੀ ਜਾਂਦਾ। ਪਤਾ ਹੈ ਕਾਹਤੇ ਦੁਖਦਾ? ਮੈਂ ਰਾਤ ਬਲੈਕ ਚਣੇ ਖਾ ਲਏ।
ਨਾ ਖਾਂਦੇ।
ਯਾਰ ਵੀ ਕਹਿੰਦਾ ਜਾਣ ਕੇ ਖਾਦੇ ਤੁਸੀਂ, ਜਦ ਤੁਹਾਨੂੰ ਪਤਾ ਵੀ ਤੁਹਾਡਾ ਸਿਰ ਦੁਖਦਾ ਤੁਸੀਂ ਕਿਉਂ ਖਾਦੇ?
ਤੇ ਤਾਂ ਉਹੀ ਕਰਾਂ, ਪੀਣੀਆਂ ਪੈਣੀਆਂ ਦਵਾਈ ਅੰਦਰ ਹਾਜ਼ਮਾ ਨਹੀਂ ਕਰਿਆ।
ਡੈਡੀ, ਮੰਮੀ ਦੀ ਬੈਲੈਂਸ ਡਾਈਟ ਬਣਾਉਣੀ ਪੈਣੀ ਆ ਆਪਾਂ ਨੂੰ।
ਹੈ
ਬੈਲੈਂਸ ਡਾਈਟ।
ਮੈਂ ਡਾਈਟ ਟੇਬਲ, ਟਾਈਮ ਟੇਬਲ ਬਣਾਉਣਾ ਪੈਣਾ ਮੇਰਾ।
ਜੋ ਡਾਕਟਰ ਨੇ ਹਾਂ, ਜੋ ਡਾਕਟਰ ਇੰਡੀਆ ਉਹੀ ਖਾਣਾ।
ਜਿਹੜੀ ਚੀਜ਼ ਡਾਕਟਰ ਮੈਨੂੰ ਪ੍ਰੋਵਾਈਡ ਕਰੂਗਾ ਉਹੀ ਮੈਂ ਖਾਊਂ।
ਘਰ ਦੀਆਂ ਸਬਜ਼ੀਆਂ ਹੋ ਜਾਣੀਆਂ ਨੇ, ਇਹ ਕਿੱਥੇ ਰੋਜ਼ ਤੋਰੀਆਂ ਰੋਜ਼ ਬਣਾ।
ਮੈਂ ਕਦ ਕਿਹਾ ਤੋਰੀਆਂ ਤਾਂ ਮੈਨੂੰ ਰੱਬ ਦਵੇ, ਤੋਰੀਆਂ ਤਾਂ ਮੈਂ ਕਦੇ ਵੀ ਨਹੀਂ ਕਿਹਾ ਵੀ ਤੋਰੀਆਂ ਨਹੀਂ ਮੈਂ ਖਾਣੀਆਂ। ਦੇ ਲੋ ਉਈਓ ਹੀ ਪਿੱਛੇ ਪੈ ਜਾਂਦੇ ਨੇ। ਮੈਂ ਤਾਂ ਹੋਵਾਂ ਨਾ, ਮੈਂ ਤੁਹਾਨੂੰ ਬਹੁਤ ਵਾਰੀ ਕਿਹਾ ਮੈਨੇਜ ਕਰ ਦਿਓ ਮੈਨੂੰ ਆਪਦੀ ਲਾਈਫ 'ਚੋਂ, ਫਿਰ ਦੇਖੋ।
ਇਹ ਤਾਂ ਜਮਾ ਹੀ ਰੱਖ।
ਅਸੀਂ ਤਾਂ ਜਮਾ ਹੀ ਰੱਖਣਾ। ਆਹੋ ਵੀ ਉਹ ਗੱਲ ਆ ਵੀ ਅਸੀਂ ਕੁੱਟਣਾ ਵੀ ਆ ਤੇ ਰੋਣ ਵੀ ਨਹੀਂ ਦੇਣਾ ਹੈ, ਹਨਾ।
ਜਿੱਥੇ ਲੜਾਈ ਆ ਉੱਥੇ ਪਿਆਰ ਆ।
ਨਾ ਮੈਨੂੰ ਨਹੀਂ ਪਿਆਰ ਦੀ ਇੰਨੇ ਦੀ ਲੋੜ, ਮੈਨੂੰ ਪਿਆਰ ਹੈ ਘੱਟ।
ਇਹ ਡਾਕਟਰ ਵੀ ਕਹਿ ਕੇ ਗਿਆ, ਇਹ ਦੁਨੀਆ ਹੀ ਕਹਿੰਦੀ ਹੈ। ਚੱਲ ਕਰੀਏ, ਡੰਗਰਾਂ ਦਾ ਬਹੁਤ ਅੱਜ ਕੰਮ ਆ ਗਿਆ ਪਿਆ।
ਅੱਜ ਕੰਮ ਬਾਹਲਾ ਅਲਝ ਗਿਆ, ਪਤਾ ਨਹੀਂ ਸਮਝ ਲੱਗੀ, ਬਲੌਗ ਵੀ ਨਹੀਂ ਹਨਾ। ਮੈਂ ਤਾਂ ਪੈ ਗਈ ਸੀਗੀ ਐਵੇਂ ਕਵਾਂ, ਇਹ ਚਲੇ ਗਏ ਸੀਗੇ ਆਪਦਾ ਕੰਮਕਾਰ ਕਰਨ।
ਪੈਕਿੰਗ।
ਹਾਂ, ਇਹ ਪੈਕਿੰਗ ਦੀ ਤਿਆਰੀ ਕਰਦੇ ਫਿਰਦੇ ਆ। ਤੇ ਇੱਕ ਲਾਈਟ ਨਹੀਂ ਸੀਗੀ, ਪ੍ਰੈਸ ਪ੍ਰੂਸ ਕਰਨ ਵਾਲੀ, ਕੱਪੜੇ ਪ੍ਰੈਸ ਕਰਵਾ ਕੇ ਲੈ ਕੇ ਆਏ ਨੇ।
ਹੁਣ ਗੱਡੀ ਵਾਲਾ ਕਰਦਾ ਉੱਪਰ।
ਹੁਣ ਗੱਡੀ ਵਾਲੇ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਆਊ। ਹੁਣ ਵਿੱਚ ਫੋਨ ਆਈ ਜਾਂਦਾ। ਚਲੋ ਮੈਂ ਪਹਿਲਾਂ ਫੋਨ ਤੇ ਗੱਲ ਕਰ ਲਾਂ, ਫਿਰ ਬਾਅਦ ਦੇ ਵਿੱਚ ਬਲੌਗ ਕੰਟੀਨਿਊ ਕਰਦੇ
ਨਹੀਂ ਬੱਲੇ ਦੀ ਕਹਿ ਤੇ ਗੱਲ ਆ ਮੰਮੀ।
ਹੈ। ਮਾਰਨੀ ਆ ਅੱਖ 'ਚ ਮਾਰੂ ਅਨਮੋਲ ਤੇਰੇ, ਹਟ ਜਾ, ਪੰਗੇ ਨਾ ਲੈ ਇਹਦੇ ਨਾਲ, ਇਹਦਾ ਮੱਥਾ ਮਰਸੈਡੀ ਦੀ ਗਰਿੱਲ ਆ।
ਹਾਂ, ਮੱਥਾ ਬਸੇੜੀ ਦੀ ਕਿੱਲ ਵਾਂਗੂ।
ਦੇ ਲੈ, ਜਮਾ ਨਹੀਂ ਹਿੱਲਦੀ, ਦੇਖੀ, ਲੈ ਲੈ ਲੈ, ਹਟ ਜਾ ਅਨਮੋਲ, ਨਾ ਲੈ ਇਹਦੇ ਨਾਲ ਪੰਗੇ। ਇਹ ਤਾਂ ਮਰਸਡੀ ਗੱਡੀ ਦੀ ਗਰਿੱਲ ਆ ਉਹਦਾ ਮੱਥਾ। ਦੇਖੀ ਅੜ ਕੇ ਖੜੀ ਆ ਵੀ ਤੂੰ ਆ ਜਾ। ਅਨਮੋਲ ਹਟ ਜਾ ਪੁੱਤ, ਤੇਰਾ ਤਾਂ ਨਿੱਕਾ ਜਿਹਾ ਮੂੰਹ ਆ।
ਹਾਂ, ਉਹਦਾ ਪਤਾ ਇੱਠਾ।
ਇਹ ਬੜੇ ਮੂੰਹ ਵਾਲੀ ਏ।
ਇਹ ਵੱਡੀ ਗੱਡੀ ਆ, ਤੂੰ ਹਜੇ ਛੋਟੀ ਲੱਗੀ, ਤੂੰ ਫੋਰਚੂਨਰ ਲੱਗੀ, ਉਹ ਮਾਸੜੀ ਲੱਗੀ।
ਇੱਥੇ ਵੀ ਇਹੀ ਲੱਗਣਾ।
ਕੀ ਉੱਥੇ ਦੀ ਹੋਈ ਐ ਚ ਹੀ ਲੱਗਣਾ ਮਤਲਬ।
ਆਹ ਦੇਖੋ ਜੀ, ਸਾਡੇ ਖੇਤਾਂ ਦੇ ਵਿੱਚ ਦੀ ਲਾਈਨ ਲੱਗ ਗਈ। ਆਪਣੇ ਖੇਤਾਂ 'ਚ ਹੀ ਲੰਘੀ ਹੈਗੀ, ਕਿਸੇ ਲੋਕਾਂ ਦੇ ਖੇਤਾਂ ਦੇ ਵਿੱਚ ਦੀ ਲੰਘੀ ਆ। ਇੱਕ ਦੋ ਪਰਲੇ ਪਾਰ, ਇੱਕ ਇਹ ਲੱਗਦਾ, ਇੱਕ ਇੱਥੇ ਲੱਗਣਾ, ਇੱਕ ਇੱਥੇ।
ਗੱਡੀ ਚਲਾਉਣ ਵਾਲਾ ਕੀ ਕੱਚਾ ਹੀ ਹੈ।
ਕੋਈ ਸਿੱਖਦਾ ਗੱਡੀ ਇਹ। ਆਹ ਜਿੱਥੇ ਆ ਮਿੱਟੀ ਦੇ ਟੋਏ ਜੇ ਆ ਨਾ,
ਕਿੰਨੇ
ਇਹਨੂੰ ਪਹਿਲਾਂ ਹੀ ਕੱਚਾ,
ਯੂਪੀ ਵਾਲਿਆਂ ਦੀ ਲੱਗਦੀ।
ਇੱਕ ਇੱਥੇ ਲੱਗਣਾ ਇਦਾਂ ਦਾ ਖੰਭਾ।
ਇਹਨੂੰ ਪਹਿਲਾਂ ਹੀ ਕੱਚਾ,
ਇਹਦਾ ਤਾਂ ਬੈਗ ਹੀ ਨਹੀਂ ਹੁੰਦੀ ਗੱਡੀ।
ਦੁਨੀਆ ਤਾਂ ਆਉਂਦੇ
ਇਹਨੂੰ ਪਹਿਲਾਂ ਹੀ ਕੱਚਾ ਕਹਦਾ।
ਹਾਂ ਲਾ, ਇਹ ਕਿਹੜਾ ਕੱਚਾ ਡਰਾਈਵਰ ਗੱਡੀ ਵਸਾਈ ਖੜਾ।
ਜਮਾਂ ਹੀ ਕੱਚਾ।
ਇੱਥੇ ਤਾਂ ਜਗ੍ਹਾ ਹੀ ਬਹੁਤ ਆ, ਇਹ ਰਾਹ ਤੇ ਤਾਂ ਗੱਡੀ ਬੈਕ ਕਰਨ ਨੂੰ। ਉਧਰ ਉਧਰ ਆਪਣਾ ਏਜਪ੍ਰੀਤ ਮੋੜ ਲਿਆ ਤੀ ਇੱਥੋਂ ਤਾਂ।
ਚੱਲ ਚੱਲ ਚੱਲ, ਜਾਣ ਦੇ।
ਇੱਕ ਉਧਰੋਂ ਵੀ ਆਉਂਦੀ ਆ ਗੱਡੀ। ਕੱਚਾ ਡਰਾਈਵਰ ਲਾ ਇੱਥੇ ਚੰਡੀਗੜ੍ਹ ਆ।
ਉਹ ਤਾਂ ਇਕੱਠੀਆਂ ਖੜੀਆਂ
ਚੱਲ ਜਾਣ ਦੇ ਹੁਣ।
ਹੁਣ ਉਹਨਾਂ ਨੂੰ ਕੀ ਪਤਾ ਸੀ ਇੱਕ ਅਸੀਂ ਕੈਪਚਰ ਹੋ ਰਹੇ ਆ, ਉਹਨਾਂ ਨੂੰ ਇਹ ਨਹੀਂ ਨਾ ਪਤਾ।
ਸਿੱਧੀ ਜਾਣ ਦੇ ਹੁਣ ਬੋੜੀ ਕੱਚਾ।
ਮੇਰੇ ਖਿਆਲ ਨਾਲ ਨਿਆਣਾ ਕੋਈ ਸਿੱਖਦਾ। ਕਿਹਨਾਂ ਦੀ ਆ?
ਯਾਰ।
ਉਹਨਾਂ ਦੀ ਤਾਂ ਨਹੀਂ, ਮਹਿਕ ਕੀ
ਯੂਪੀ ਵਾਲਿਆਂ ਦੀ ਲੱਗਦੀ।
ਯੂਪੀ ਵਾਲਿਆਂ ਦੀ ਆ। ਉਹ ਬਲੌਗ ਦੇਖਦੇ ਨੇ ਆਪਣਾ, ਕਹਿਣਗੇ ਸਾਨੂੰ ਕੱਚਾ ਡਰਾਈਵਰ ਕਹਿੰਦੇ ਆ।
ਹੂੰ। ਹੁਣ ਹੂੰ।
ਕੌਣ? ਯੂਪੀ ਹਨੀ ਮਨੀ ਆ, ਹਨੀ ਆ ਮਨੀ ਆ।
ਹਾਂ।
ਵਧੀਆ ਕਰਦਾ।
ਉਹਦੇ ਤਾਂ ਕੁੜੀ ਸਿੱਖਦੀ ਆ, ਉਹਨਾਂ ਦੀ ਵਹੁਟੀ ਆ ਭਾਈ।
ਤੇ ਲਓ ਜੀ, ਬਾਹਰ ਤੁਹਾਨੂੰ ਦਿਖਾਤਾ, ਖੰਭਾ ਲੱਗਣਾ ਸੀ, ਕੋਈ ਗੱਡੀ ਚਲਾਉਂਦਾ ਸੀ, ਸਿੱਖਦਾ ਸੀ, ਉਹ ਵੀ ਦਿਖਾਤਾ ਤੇ ਗੇੜਾ ਕੱਢਿਆ ਆਏ ਆਪਾਂ ਬਾਹਰਲਾ। ਤੇ ਹੁਣ ਵਾਰੀ ਆ ਗਈ ਆਪਣੀ ਮਿਲਕਿੰਗ ਦੀ। ਇੱਥੇ ਅੱਜ ਮੈਂ ਮਿਲਕਿੰਗ ਕਰੂੰਗੀ ਗਾਂ ਦੀ ਵੀ, ਕਿਉਂਕਿ ਮੇਰਾ ਦਿਲ ਕਰਦਾ ਸੀਗਾ ਗਾਂ ਦੀ ਧਾਰ ਚੋਣ ਨੂੰ। ਬਟ ਇਹ ਹੈਗੀ ਥੋੜ੍ਹੀ ਜਿਹੀ ਇੱਦਾਂ ਦੀ ਵੀ ਹੈ ਨਾ, ਲੱਤਾਂ ਜਿਹੀਆਂ ਮਾਰੀ ਜਾਂਦੀ ਹੁੰਦੀ, ਫਿਰ ਮੈਨੂੰ ਡਰ ਲੱਗਦਾ ਹੁੰਦਾ ਹੈ ਨਾ ਵੀ ਦੁੱਧ ਨਾ ਡੋਲ ਦੇਵੇ। ਅਤੇ ਇੱਧਰ ਆਪਣਾ ਅਰਜਨ ਦੇਖੋ, ਇਹਨੂੰ ਕੋਈ ਪਤਾ ਨਹੀਂ ਕਿੰਨਾ ਅਸੀਂ ਰੌਲਾ ਪਾਉਂਦੇ ਸੀਗੇ ਇੱਥੇ ਹੈ ਨਾ, ਗਾਣੇ ਚੱਲਦੇ ਪਏ ਸੀ, ਪਰ ਇਹਨੂੰ ਕੋਈ ਸੁਰਤ ਨਹੀਂ ਹੈਗੀ, ਇਹ ਸੁੱਤਾ ਪਿਆ ਗੂੜ੍ਹੀ ਨੀਂਦੇ।
ਤੇ ਲਓ ਜੀ, ਅਰਜਨ ਨੂੰ ਵੀ ਠਾਲ ਲਿਆ, ਖੇਡ ਵੀ ਲਿਆ ਸੀ ਇਹਦੇ ਨਾਲ, ਤੇ ਹੁਣ ਆਪਾਂ ਇਹਨੂੰ ਵੀ ਦੁੱਧ ਪੀਣ ਲਈ ਛੱਡਤਾ ਤੇ ਇਹ ਦੁੱਧ ਪੀਊਗਾ ਆਪਦੀ ਮੰਮਾ ਦਾ ਤੇ ਧਾਰ ਚੋਵਾਂਗੇ। ਇੱਥੇ ਕੈਮਰਾਮੈਨ ਦੇਖੋ, ਹਾਏ ਓਏ ਰੱਬਾ, ਹਨੇਰੀ ਵੀ ਥੋੜ੍ਹੀ ਜਿਹੀ ਹੌਲੀ ਚੱਲਦੀ ਆ। ਹਾਏ ਹਾਏ, ਅੱਖਾਂ ਮੂਹਰੇ ਹਨੇਰੀ ਆਉਣ ਵਾਲੀ ਲਿਆ ਦਿੰਦਾ, ਕਰ ਦਿੰਦਾ ਜੁਝਾਰ,
ਸਾਲੀ ਨੂੰ ਕਮਲੀ ਕਮਲੀ ਕਹਿ ਸਾਡੀ ਅੱਜ ਕਮਲੀ।
ਬਾਹਲਾ ਕੈਮਰਾ ਹਿਲਾਉਂਦਾ।
ਇੱਕ ਦੇ ਉੱਤੇ ਬੈਠੀਆਂ ਨੇ, ਇੱਕ ਦੇ ਇੱਧਰ ਬੈਠੀਆਂ ਨੇ, ਸਾਡੇ ਉਹ ਖੈਰ ਦੋ ਦੋ ਟਾਕਾ।
ਬਸ ਦਿਨ ਹੋ
ਖਬਰਾਂ
ਹੋ ਗਏ ਹੋਣਗੇ ਜਾਂ ਵਕਤ ਵੀ ਤੇ ਕੀ ਕੰਮ ਕਰਾਇਆ।
ਲਿਕ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟਰਾਟੋ ਇੱਕ ਲੱਟੀ ਸੁੱਤੀ ਜਾਵੇ, ਲਾ ਲਾ ਖਾ ਜਿਆ ਹੋਈ ਜਾਂਦੇ, ਜੇ ਜੇ ਆਪਾਂ ਤੇ ਲਿਆ ਹੋਈ ਜਾਂਦੇ, ਚੁੱਪ ਤੇ ਕੱਲੀ ਕੱਲੀ ਫੜਕਦੀ ਨਾ ਲੋਕਾਂ ਦੀ ਹੁਣ ਤਰਸ ਪਿਆ ਹੋਈ ਜਾਂਦੇ।
ਮੈਂ ਤਾਂ ਕਣਕਾਂ ਹਰੀਆਂ ਹੀ ਸੀ। ਅੱਜ ਵੀ ਦੋ ਹੀ ਹੋਈਆਂ
ਟਮ ਗੱਲਾਂ।
ਹੁਣ ਤੇ ਨਿਗਾਹ ਰੱਖੂਗਾ ਇਹ ਚ ਬੈਠ, ਮੈਂ ਧਾਰ ਚੋਣੀ ਤਾਂ ਬੈੜੀ ਚ ਨਿਗਾਹ ਰੱਖਣੀ ਹੈ।
ਇਹ ਕਿਹਦੇ ਕਿਹਦੇ ਚ ਨਿਗਾਹ
ਹੂੰ। ਆ ਚੱਲ।
ਚੱਲ
ਟੋਪਾਂ ਬਾਤੇ
ਯਾਰ ਇੱਥੇ ਬੈਠ, ਫੱਟਾ ਮੂਹਰੇ ਕਰ।
ਠੀਕ ਆ। ਆਏ ਬੁਆ ਬੇ ਆਏ ਤੈਨੂੰ ਥੋੜਾ ਕੱਲੇ ਸੀ ਜਦੋਂ ਮੈਸੀ ਲਾਈ ਸੀ ਉਦੋਂ ਖੜਿਆ ਨਹੀਂ। ਲੈ ਆਪਣੀ ਭੈਣ ਕੋ ਜਾਤਾ ਪੈਨ ਤੇ ਤੈਨੂੰ ਮੁੱਲ ਗੱਡੀ ਮੂੰਹ ਕੀਤਾ ਤਾਂ ਮਰਜ਼ੀ ਕੀਤਾ, ਮੈਂ ਰੋਜ਼ ਤਾਂ ਵਰਤਣਾ ਮੈਂ ਲਾਉਂਦਾ।
ਕਿਵੇਂ ਕਰਦਾ ਤੂੰ ਮੈਨੂੰ ਤਾਂ ਕਹਿ।
ਜਦੋਂ ਉਹਨੇ ਭਾਈ ਤੜ ਗਿਆ ਉਹਦਾ ਨਾ, ਆਪਾਂ ਪਤਾ ਭਾਈ ਨੂੰ ਕਹਿਣਾ ਹਨਾ, ਬਾਜ ਕੱਟ ਬਾਈ ਸਾਡਾ ਤਾਂ
ਓਏ ਚੁੱਪ ਕਰ ਜਾ।
ਆ ਤੇਰੀ ਵੀਡੀਓ ਨਹੀਂ ਵਧੀਆ ਬਣਦੀ, ਕੈਮਰਾ ਹਿੱਲਦਾ।
ਅੱਜ ਤਾਂ ਹੱਸਦਾ ਹੱਸ ਰਹੀ।
ਉਹਦੇ ਕੰਨ 'ਚ ਕੀ ਗੱਲ ਕਰਨ ਗਿਆ।
ਕੰਨ ਸੂ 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 ਇੱਕ ਲੈ ਤਈ
ਚੁੱਪ ਕਰ ਜਾ ਜਾ।
ਟੋਪਾ ਵਾਸਤੇ ਰੱਖ ਤੇ ਕੰਮੇ ਤੋਂ ਟੰਪੇ ਢਿੱਲਾ ਲੈਣਾ ਸਹੀ ਤੇਰੀ ਕਿੱਟੀ ਉੱਤੀ ਜੋਟੋ।